Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਠੀਕ ਠਾਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਛਹਿਰਿਆਂ ਦੀ ਕਟਾਈ ਦਿਖਾਉਣ ਲੱਗੇ ਹਾਂ। ਤੇ ਇਹ ਆਪਾਂ ਵੀਡੀਓ 'ਚ ਬੋਲਿਆ ਸੀਗਾ ਵੀ ਕਛਹਿਰੇ ਆਪਾਂ ਬੀਬੀ ਦੇ ਸਿਲਾਈ ਕਰਨੇ, ਤੇ ਉਹ ਆਪਾਂ ਤੋਂ ਕੱਪੜਾ ਵੀ ਮੰਗਾਉਂਦੇ ਆ। ਉਹ ਮਤਲਬ ਇੱਧਰ ਦੇ ਹੈਗੇ ਆ, ਪਾਤੜਾਂ ਦੇ ਸ਼ਾਇਦ, ਮੈਨੂੰ ਇੰਨਾ ਨਹੀਂ ਪਤਾ ਹੈਗਾ ਗਾ, ਕਿਉਂਕਿ ਮੈਂ ਨਾ ਹੀ ਕਿਸੇ ਦਾ ਜ਼ਿਕਰ ਜਿਹਾ ਕਰਕੇ ਵੀ ਮੈਂ ਸ਼ਹਿਰ ਦੇ ਦੱਸਦੀ ਹੁੰਦੀ, ਮੈਂ ਪਿੰਡ ਵਗੈਰਾ ਨਹੀਂ ਵੇਰਵਾ ਪਾਉਂਦੀ ਹੁੰਦੀ ਗੀ। ਤੇ ਉਹ ਆਪਾਂ ਤੋਂ ਕੱਪੜੇ ਮੰਗਾਉਂਦੇ ਹੁੰਦੇ ਤੇ ਉਹਨਾਂ ਨੇ ਵੀਡੀਓ ਦੇਖ ਲਈ ਤੇ ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ ਸੀ ਅਸੀਂ ਕਛਹਿਰੇ ਸਿਲਾਈ ਕਰਦੇ ਹਾਂ। ਤੇ ਮੈਨੂੰ ਉਹ ਕਹਿੰਦੇ ਜ਼ਰੂਰ ਤੁਸੀਂ ਸਿਲਾਈ ਕਰਕੇ ਸਾਨੂੰ ਤਾਂ ਕਛਹਿਰੇ ਦਿਓ, ਸਾਨੂੰ ਕੱਪੜਿਆਂ ਦੇ ਨਾਲ ਕਛਹਿਰੇ ਜ਼ਰੂਰ ਘੱਲਿਓ ਤੁਸੀਂ। ਤੇ ਉਹਨਾਂ ਨੇ ਫਿਰ ਵੀਡੀਓ ਆਪਣੀ ਫਿਰ ਵੀਡੀਓ ਕਾਲ 'ਤੇ ਨਾਲ ਤਾਂ ਆਪਾਂ ਤੋਂ ਕੱਪੜਾ ਪਸੰਦ ਕਰ ਲਿਆ ਸੀਗਾ। ਨਾਲ ਉਹ ਕਹਿੰਦੇ ਸਾਡੇ ਚਾਰ ਕਛਹਿਰੇ ਸਾਡੇ ਸਿਲਾਈ ਕਰਕੇ ਘੱਲਿਓ। ਤੇ ਕਛਹਿਰੇ ਦੀ ਸਿਲਾਈ ਕੱਪੜਾ ਵੀ ਮਤਲਬ ਅਗਲੇ ਦਾ ਆਪਾਂ ਤੋਂ ਉਹਨਾਂ ਨੇ ਲੈ ਲਿਆ। ਤੇ ਸਿਲਾਈ ਆਪਾਂ 150 ਰੁਪਈਆ ਇੱਕ ਕਛਹਿਰੇ ਦਾ ਸਿਲਾਈ ਦਾ ਲੈਂਦੇ ਹਾਂ, ਇਕੱਲੀ ਸਿਲਾਈ ਦਾ 150 ਰੁਪਈਆ। ਚਾਰ ਕਛਹਿਰੇ ਆਪਾਂ ਉਹਨਾਂ ਦੇ ਸਿਲਾਈ ਕਰਕੇ ਘੱਲਣੇ ਕੱਪੜਿਆਂ ਦੇ ਨਾਲ, ਕੱਪੜੇ ਵੀ ਉਹਨਾਂ ਨੇ ਆਪਾਂ ਕੋਲ ਲਏ ਆ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ, ਤਹਿ ਦਿਲੋਂ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਵਾ। ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਊਗਾ। ਲਓ ਜੀ, ਇੱਕ ਨਾ ਜਿਵੇਂ ਬਰਾ ਬਣਾਈ ਸੀ ਮੇਰੀਆਂ ਭੈਣਾਂ ਦੇ ਕਈਆਂ ਨੇ ਨਾ, ਮੇਰਾ ਪਹਿਲਾਂ ਫਸਟ ਮੈਂ ਕਟਾਈ ਦੱਸੀ ਸੀਗੀ, ਉਹਨਾਂ ਨੇ ਦੇਖੀ ਨਹੀਂ ਹੈਗੀ। ਤੇ ਉਹ ਕਹਿੰਦੇ ਸੀ ਸਾਨੂੰ ਤੁਸੀਂ ਵੀ ਦੁਬਾਰਾ ਬਣਾ ਕੇ ਵੀ ਸਾਨੂੰ ਵੀਡੀਓ ਬਣਾ ਕੇ ਦਿਓ। ਕੋਈ ਗੱਲ ਨਹੀਂ, ਆਪਣੇ ਕੋਲੇ ਆਰਡਰ ਆਏ ਪਏ ਬਰਾਵਾਂ ਦੇ ਹੋਰ ਸਿਲਾਈ ਕਰਨ ਵਾਸਤੇ। ਜਦੋਂ ਆਪਾਂ ਸਿਲਾਈ ਕੀਤੀ ਤੇ ਜਿਹੜਾ ਆਪਾਂ ਪਹਿਲਾਂ ਪਾਰਟ ਸੀਗਾ ਕਟਾਈ ਦਾ ਆਪਾਂ ਦੱਸ ਦਾਂਗੇ ਕਿਸ ਤਰ੍ਹਾਂ ਕਟਾਈ ਲਵਾਈ, ਚੜਾਈ ਲਵਾਈ ਵਗੈਰਾ ਦੱਸਾਂਗੇ ਤੁਹਾਨੂੰ। ਤੇ ਲਓ ਜੀ, ਇਹ ਆਪਾਂ ਕਛਹਿਰਾ ਲੈ ਲਿਆ, ਆਪਾਂ ਚਾਰ ਕਛਹਿਰੇ ਉਹਨਾਂ ਦੇ ਸਿਲਾਈ ਕਰਕੇ ਦੇਣੀ ਆ। ਤੇ ਇਹ ਆਪਾਂ ਨਾ 36 ਇੰਚ ਦਾ ਲਾ ਲਿਆ ਕਛਹਿਰੇ ਦੀ ਲਵਾਈ। ਤੁਸੀਂ ਸਾਈਜ਼ ਦੇ ਹਿਸਾਬ ਨਾਲ ਜਿਵੇਂ ਪਤਲੇ ਜਾਂ ਭਾਰੇ ਆ ਹਨਾ, ਆਪਾਂ ਨੂੰ ਤਾਂ ਵੈਸੇ ਉਹਨਾਂ ਨੇ ਇਕੱਲੇ ਇੰਚੀ ਟੇਪ ਨਾਲ ਮਿਣ ਕੇ ਦੱਸਤਾ ਸੀ ਵੀ ਸਾਡਾ ਇੰਨਾ ਕਛਹਿਰਾ ਵੀ ਅਸੀਂ ਸਿਲਾਈ ਕਰਦੇ ਆ। ਜਿਹੜੇ ਟੇਲਰ ਤੋਂ ਸਮਾਉਂਦੇ ਆ ਉਹ ਤੋਂ ਉਹਨਾਂ ਨੇ ਪਤਾ ਕਰਕੇ ਸਾਨੂੰ ਆਪਾਂ ਨੂੰ ਦੱਸਤਾ। ਤੇ ਆਪਾਂ 36 ਇੰਚ ਤੇ ਆਪਾਂ ਲਾ ਲਿਆ ਕਛਹਿਰਾ ਉਹਨਾਂ ਦਾ। ਦੇਖੋ ਜੀ, ਤੁਸੀਂ ਵੀ ਇਸ ਤਰ੍ਹਾਂ ਲਾ ਲੈਣਾ ਗਾ ਜਿਵੇਂ ਬਰਸਰ ਦਾ ਜਿਹਨੂੰ ਬੋਲਦੇ ਆ। ਦੇਖੋ ਜੀ, ਤੇ ਲਾ ਲੈਣਾ 36 ਇੰਚ ਦਾ। ਲਓ ਜੀ, ਕੰਮ ਤਾਂ ਆਪਾਂ ਕੋਈ ਵੀ ਨਹੀਂ ਛੱਡਦੇ, ਜੋ ਕਰਨ ਵਾਲਾ ਆਪਣੇ ਹੈਗਾ ਕਰਦੇ ਹਾਂ, ਜ਼ਰੂਰ ਆਪਾਂ ਕਰਦੇ ਹਾਂ। ਲਓ ਜੀ, ਆਪਾਂ ਕਛਹਿਰ ਵੀ ਵਧੀਆ ਸਿਲਾਈ ਕਰੇ, ਸਾਰਾ ਤਿਆਰ ਕੀਤਾ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਨਾ ਇਹਨੂੰ ਪਹਿਲਾਂ ਫਸਟ ਟਾਈਮ ਕੀ ਕਰਨਾ, ਇਹਨੂੰ ਤੁਸੀਂ ਲੰਬਾਈ ਚੌੜਾਈ ਇਸ ਤਰ੍ਹਾਂ ਵਰਸਰ ਦਾ ਬਣਾਉਣਾ, ਵਰਸਰ ਦਾ ਕੱਟ ਕਰਨਾ ਨਾ, ਕੱਟ ਕੇ ਤੁਸੀਂ ਸਿਲਾਈ ਕਰਨਾ ਇੱਧਰ। ਜਿੱਦਾਂ ਤੁਸੀਂ ਪਤਲੇ ਭਾਰੇ ਦਾ, ਇਹ ਨਹੀਂ ਹੁੰਦਾ ਵੀ ਹਰ ਇੱਕ ਦਾ ਨਾਪ ਇੱਕੋ ਹੀ ਆਉਣਾ ਗਾ, ਇਹ ਨਾਪ ਵੱਡਾ ਛੋਟਾ ਹੋਊਗਾ, ਕਿਸੇ ਦਾ 32 ਵੀ ਆਊ, 34, ਕਿਸੇ ਦਾ 40 ਵੀ ਆਊਗਾ। ਇਹ ਨਹੀਂ ਹੈਗਾ ਵੀ ਨਾਪ ਹਰ ਇੱਕ ਦਾ ਵੀ ਆਊਗਾ ਹੀ, ਇੱਕੋ ਹੀ ਨਾਪ ਆਊਗਾ। ਕੋਈ ਨਹੀਂ, ਜੇ ਤੁਸੀਂ ਵੀ ਸਿਲਾਈ ਕਰਵਾਉਣੀ, ਆਪਾਂ ਤੁਹਾਡੇ ਵੀ ਸਿਲਾਈ ਕਰਕੇ ਘੱਲ ਦਾਂਗੇ, ਇਹ ਨਹੀਂ ਕੋਈ ਗੱਲ ਹੈਗੀ। ਦੇਖੋ ਜੀ, ਤੇ ਇਹ ਆਪਾਂ ਇਸ ਤਰ੍ਹਾਂ ਆਪਾਂ ਸਿਲਾਈ ਕਰ ਲੈਣੀ, ਆਹ ਚੀਜ਼ਾਂ ਸਿਲਾਈ ਕਰਨੀਆਂ। ਇਹ ਆਪਾਂ ਸਿਲਾਈ ਕਰ ਲੈਣੀ ਆ। ਇਹ ਆਪਣੇ ਕੋਲੇ ਆਰਡਰ ਵਾਲੇ ਆਏ ਹੋਏ ਆ। ਤੁਹਾਨੂੰ ਦੱਸਿਆ ਮੈਂ ਥੋੜ੍ਹਾ ਕੰਮ ਘੱਟ ਫੜਦੀ ਹੁੰਦੀ ਆ ਜੀ, ਲੋਕਲ ਤਾਂ ਮੈਂ ਮੋੜ ਮਾੜ ਵੀ ਦਿੰਦੀ ਹੁੰਦੀ ਆ। ਚਲੋ ਜੀ, YouTube family ਨੂੰ ਮੈਂ ਇਹਨਾਂ ਨੂੰ ਪਹਿਲ ਆ, ਇਹਨੂੰ ਮੈਂ ਕੁਛ ਨਹੀਂ ਜਵਾਬ ਦਊਂਗੀ, ਕਿਉਂਕਿ ਮੇਰੀ YouTube family ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਮੈਨੂੰ, ਤੇ ਇਹਨਾਂ ਦਾ ਆਪਾਂ ਨੂੰ ਕੋਈ ਜਵਾਬ ਨਹੀਂ। ਲਓ ਜੀ, ਤੁਸੀਂ ਵੀ ਇਸ ਤਰ੍ਹਾਂ ਸਿਉਣ ਭਰ ਲਿਓ। ਲਓ, ਪਹਿਲਾਂ ਤੁਸੀਂ ਕਟਾਈ ਕਰ ਲੈਣੀ। ਕਟਾਈ ਤੁਸੀਂ ਆਪਦੇ ਹਿਸਾਬ ਨਾਲ ਕਰੋ, ਵੱਡਾ ਛੋਟਾ ਜਿਵੇਂ ਵੀ ਬਣਾਉਣਾ ਹੈ। ਤੁਸੀਂ ਬਣਵਾਉਣੀ ਹੋ, 150 ਰੁਪਏ ਆਪਣੀ ਸਿਲਾਈ ਹੈ, ਕੱਪੜਾ ਤੁਹਾਡਾ ਆਪਦਾ ਹੋਊ, ਆਪਣੀ ਇਕੱਲੀ ਸਿਲਾਈ 150 ਰੁਪਏ। ਵੈਸੇ ਸਾਡੇ ਸ਼ਹਿਰ ਤਾਂ ਬਾਘੇ ਪੁਰਾਣੇ ਦਾ 250 ਰੁਪਈਆ, ਕਛਹਿਰੇ ਦੀ ਇਕੱਲੀ ਇਕੱਲੀ ਸਮਾਈ ਦਾ 250 ਰੁਪਈਆ ਵਾ। ਤੇ ਆਪਾਂ ਤੁਹਾਨੂੰ ਪਤਾ ਆਪਾਂ ਬਹੁਤ ਘੱਟ ਤੋਂ ਘੱਟ ਹੀ ਆਪਾਂ ਕਰਦੇ ਹੁੰਦੇ, ਕਿਉਂਕਿ ਮੈਨੂੰ ਤਾਂ ਸ਼ੌਂਕ, ਆਪਾਂ ਨੂੰ ਕਿਹੜਾ ਮਜਬੂਰੀ ਇਹਨਾਂ ਕੰਮਾਂ ਦੀ। ਤੇ ਨਹੀਂ ਆਮ ਤਾਂ 200 ਰੁਪਈਆ ਹੋਇਆ ਕਛਹਿਰੇ ਦਾ, ਆਪਾਂ 150 ਰੁਪਈਆ ਰੱਖਿਆ ਹੋਇਆ। ਕਿਉਂਕਿ ਮੈਨੂੰ ਇਹ ਹੁੰਦਾ ਗਾ ਵੀ ਚਲੋ ਅਗਲੇ ਨੇ ਮੰਗਵਾਉਣਾ ਵੀ, ਮੰਗਵਾਉਣ ਦਾ ਵੀ ਅਗਲੇ ਨੇ ਖਰਚ ਦੇਣਾ, ਸਾਰਾ ਕੁਛ ਦੇਖਣਾ ਪੈਂਦਾ ਹੁੰਦਾ ਗਾ। ਲਓ ਜੀ, ਆਪਾਂ 36 ਇੰਚ ਦਾ ਕੱਟ ਕੇ ਤੇ ਆਪਾਂ ਦੋਨੇ ਪਾਸੇ ਨਾ ਇਹ ਸਿਲਾਈ ਪਾ ਲਈ, ਇੱਧਰ ਵੀ ਸਿਲਾਈ ਕਰ ਲਈ ਤੇ ਇੱਧਰ ਵੀ ਸਿਲਾਈ ਕਰ ਲਈ। ਤੁਹਾਨੂੰ ਪ੍ਰੋਪਰ ਦੀਂਹਦਾ ਨਹੀਂ ਪਤਾ ਨਹੀਂ ਪੈਂਦਾ ਵਾ। ਦੇਖੋ ਜੀ, ਹੁਣ ਤੁਸੀਂ ਇਹਨੂੰ ਕੀ ਕਰਨਾ ਨਾ, ਤੁਸੀਂ ਆਹ ਚੀਜ਼ ਦੇਖ ਲਓ।
ਤੁਸੀਂ ਆਹ ਚੀਜ਼ ਮਿਣ ਲੈਣੀ, ਆਹ ਚੀਜ਼ ਮਿਣ ਲਈ ਨਾ ਤੁਸੀਂ, ਐਂ ਅੱਧ ਕਰ ਲਿਆ, ਅੱਧ ਕਰ ਲਿਆ ਆਹ ਚੀਜ਼ ਦਾ। ਵੈਸੇ ਮੈਂ ਤੁਹਾਨੂੰ ਪ੍ਰੋਪਰ ਤੁਹਾਨੂੰ ਮੈਂ ਦੱਸਦੀ ਹੁੰਦੀ, ਚੀਜ਼ ਸਮਝਾਉਣੀ ਹੁੰਦੀ, ਮੈਂ ਜਲਦਬਾਜ਼ੀ ਨਹੀਂ ਕਰਦੀ ਹੁੰਦੀ। ਦੇਖੋ, ਆਪਾਂ ਖੋਲ੍ਹ ਕੇ ਫਿਰ ਦੁਬਾਰਾ ਦਿਖਾ ਦਿੰਦੇ ਤੁਹਾਨੂੰ। ਆਪਾਂ ਆਹ ਚੀਜ਼ ਨਾ ਲਵਾਈ ਸੀ ਨਾ, ਇਹਨੂੰ ਆਪਾਂ ਅੱਧ 'ਚ ਕਰ ਲਿਆ, ਅੱਧ 'ਚ ਕਰ ਲਿਆ, ਅੱਧ 'ਚ ਕਰ ਲਿਆ ਨਾ। ਹੁਣ ਆਪਾਂ ਇਹਨੂੰ ਪੈਨ ਦੀ ਮਦਦ ਦੇ ਨਾਲ ਆਪਾਂ ਨਿਸ਼ਾਨੀ ਲਾਉਣੀ ਹੈ। ਲਓ ਜੀ, ਆਪਾਂ ਨਿਸ਼ਾਨੀ ਲਾ ਲਈ, ਆਹ ਨਿਸ਼ਾਨੀ ਲਾ ਤੀ ਇੱਧਰ ਸੀ। ਮੈਨੂੰ ਇਸ ਤਰ੍ਹਾਂ ਵੀ ਥੋੜ੍ਹਾ ਕਿਤੇ ਹੋਰ ਦਿਖਦਾ ਘੱਟ ਹੋਵੇ ਤੁਹਾਨੂੰ। ਲਓ ਜੀ, ਇਹ ਆਪਾਂ ਨਿਸ਼ਾਨੀ ਲਾਤੀ ਤੇ ਇਹਨੂੰ ਤੁਸੀਂ ਐਂ ਖੋਲ੍ਹ ਲੈਣਾ, ਇਸ ਤਰ੍ਹਾਂ ਸਾਰਾ ਖੋਲ੍ਹ ਲੈਣਾ, ਇਸ ਤਰ੍ਹਾਂ ਐਂ ਖੋਲ੍ਹ ਲੈਣਾ। ਨਹੀਂ, ਸੌਰੀ ਬਈ, ਅੱਧ ਤੇ ਨਹੀਂ, ਚਾਰ ਹਿੱਸੇ ਕਰਨੇ ਆ ਆਪਾਂ। ਚਾਰ ਹਿੱਸੇ ਕਰ ਲਏ। ਆਹ ਚੀਜ਼ ਹੈ, ਆਪਾਂ ਚਾਰ ਹਿੱਸੇ ਕਰ ਲਏ। ਪਹਿਲਾਂ ਆਪਾਂ ਦੋ ਤੇ ਨਿਸ਼ਾਨੀ ਲਈ ਸੀ ਨਾ, ਦੋ, ਫਿਰ ਆਪਾਂ ਨਿਸ਼ਾਨੀ ਲਾਈ। ਆਹ ਨਿਸ਼ਾਨੀ ਤੇ ਆਹ ਇੱਕੋ ਜਿਹੇ ਇਸ ਤਰ੍ਹਾਂ ਆਉਣੀਆਂ ਚਾਹੀਦੀਆਂ ਪਰ ਆ ਗਈਆਂ ਨਾ। ਫਿਰ ਤੁਸੀਂ ਇਹਨਾਂ ਨੂੰ ਇੱਕੋ ਜਿਹਾ ਕਰਕੇ ਫਿਰ ਤੁਸੀਂ ਇੱਥੇ ਆਹ ਚੀਜ਼ ਤੇ ਨਿਸ਼ਾਨੀ ਲਾਉਣੀ ਲਾ ਲਓ, ਤੇ ਨਹੀਂ ਆਪਾਂ ਨਿਸ਼ਾਨੀ ਨਹੀਂ ਲਾਉਂਦੇ, ਆਪਾਂ ਸਾਰਾ ਕੁਛ ਛੱਡ ਕੇ ਸਾਰੀਆਂ ਤੇ ਉੱਪਰ ਇੱਕ ਲੜ ਇੱਥੋਂ ਐਂ ਫੜ ਲੈਂਦੇ ਹਾਂ। ਲਓ ਜੀ, ਦੇਖੋ, ਆਹ ਫੜ ਲਿਆ ਆਪਾਂ, ਇੱਥੋਂ ਫੜ ਲੈਂਦੇ, ਇੱਕ ਲੜ ਫੜ ਲਿਆ ਆਪਾਂ। ਲਓ, ਸਾਰਾ ਖੋਲ੍ਹ ਕੇ ਵੀ ਦੇਖੀਏ ਇੱਕ ਮਿੰਟ, ਮੈਨੂੰ ਆਇਆ ਵੀ। ਲਓ ਜੀ, ਸਾਰਾ ਖੋਲ੍ਹ ਕੇ ਇਹਨੂੰ ਇਸ ਤਰ੍ਹਾਂ ਹੀ ਕੱਢ ਲੈਣਾ। ਲਓ ਜੀ, ਇਹਨੂੰ ਹੁਣ ਆਪਾਂ ਸਿਲਾਈ ਕਰਨਾ, ਇੱਥੋਂ ਸਿਲਾਈ ਕਰਨਾ ਸ਼ੁਰੂ ਕਰ ਦੇਣਾ ਗਾ, ਆਹ ਚੀਜ਼ ਤੋਂ। ਲਓ ਜੀ। ਇਹ ਤਾਂ ਹੋ ਗਈ ਜੀ ਆਪਣੀ ਸਿਲਾਈ ਵੀ ਪਹਿਲਾਂ ਤੁਸੀਂ ਵੀ ਪਹਿਲਾਂ ਸਿਲਾਈ ਕਿਵੇਂ ਕਰਨੀ ਕੱਟਣ ਤੋਂ ਪਹਿਲਾਂ। ਇਹ ਤਾਂ ਤੁਹਾਨੂੰ ਦੱਸਦੀ ਕਟਾਈ ਤੋਂ ਪਹਿਲਾਂ ਸਿਲਾਈ ਬਾਰੇ।
ਮੈਂ ਤੁਹਾਨੂੰ ਕੱਲ੍ਹ ਵੀ ਸ਼ੱਕਰਪਾਰੇ, ਸੱਚ ਗੱਲ ਮੈਨੂੰ ਯਾਦ ਆਈ, ਸੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੁਸੀਂ ਬਹੁਤ ਜ਼ਿਆਦਾ ਸ਼ੱਕਰਪਾਰਿਆਂ ਦੀ ਵੀਡੀਓ ਨੂੰ ਮੈਨੂੰ ਪਿਆਰ ਦਿੱਤਾ। ਬਹੁਤ ਭੈਣਾਂ ਨੇ ਕਿਹਾ, ਭੈਣੇ ਸਾਨੂੰ ਘੱਲ ਦੇ। ਹਾਂ ਭੈਣੇ, ਜ਼ਰੂਰ ਘੱਲ ਦਿੰਦੀ ਹਾਂ, ਤੁਸੀਂ ਆਰਡਰ ਕਰੋ ਕਰਾਂ ਮੈਂ ਕਿੰਨੇ ਮੰਗਵਾਉਣੇ ਆ। ਮੈਨੂੰ ਬਹੁਤ ਐਂ ਲੱਗਿਆ, ਭੈਣਾਂ ਕਹਿੰਦੀਆਂ, ਹਾਏ ਭੈਣੇ ਸਾਡਾ ਜੀ ਕਰਦਾ ਸਾਨੂੰ ਵੀ ਘੱਲਿਓ। ਤੇ ਬਹੁਤ ਭੈਣਾਂ ਕਹਿੰਦੀਆਂ ਅਸੀਂ ਵੀ ਜ਼ਰੂਰ ਕੋਸ਼ਿਸ਼ ਕਰਾਂਗੇ ਐਂ ਬਣਾ ਕੇ। ਹਾਂ, ਜ਼ਰੂਰ ਕੋਸ਼ਿਸ਼ ਕਰਿਓ, ਕੋਈ ਔਖੇ ਨਹੀਂ ਬਣਾਉਣੇ। ਇਹ ਜਿਹੀਆਂ ਚੀਜ਼ਾਂ ਆਪਾਂ ਨੂੰ ਘਰੇ ਜ਼ਰੂਰ ਬਣਾ ਕੇ ਖਾਣੀਆਂ ਚਾਹੀਦੀਆਂ ਗੀਆਂ। ਤੇ ਬਹੁਤ ਭੈਣਾਂ ਦੇ ਬਹੁਤ ਵਧੀਆ ਕਮੈਂਟ ਆਏ, ਬਹੁਤ ਵਧੀਆ ਲੱਗਿਆ, ਫੋਨ ਕਾਲ ਬਹੁਤ ਆਏ ਵੀ ਤੁਸੀਂ ਇੰਨੇ ਵਧੀਆ ਬਣਾਏ। ਤੇ ਬਣਾਉਣੇ ਕੋਈ ਔਖੇ ਨਹੀਂ, ਸਿਰਫ ਕਿ ਇਕੱਲਾ ਮਿੱਠਾ ਸੋਡਾ ਪਾਉਣਾ ਤੁਸੀਂ, ਮੈਂ ਤੁਹਾਨੂੰ ਜਿੰਨਾ ਕੁ ਦੱਸਿਆ ਸੀਗਾ। ਤੇ ਉਹ ਬਣਾ ਕੇ ਤੇ ਤੁਸੀਂ ਜਦੋਂ ਫਰਾਈ ਕਰਨੇ, ਪਹਿਲਾਂ ਸੇਕ ਵੀ ਗੈਸ ਵੱਧ ਕਰ ਲੈਣਾ। ਜਦੋਂ ਤੁਸੀਂ ਪਾਉਣ ਲੱਗੇ ਆ ਸ਼ੱਕਰਪਾਰੇ ਉਹਨਾਂ ਦੇ ਵਿੱਚ, ਬਸ ਉਦੋਂ ਗੈਸ ਜਮਾਂ ਸਲੋ ਕਰਨਾ, ਕਿਉਂਕਿ ਵਿੱਚੋਂ ਪੂਰਾ ਉਹਨਾਂ ਨੂੰ ਸੇਕ ਲੱਗਣਾ ਚਾਹੀਦਾ। ਇਹ ਨਾ ਹੋਵੇ ਉੱਪਰ ਉਹ ਮਹਿਰੂਨ ਜਿਹੇ ਹੋ ਜਾਣ, ਵਿੱਚੋਂ ਕੱਚੇ ਰਹਿ ਜਾਣ। ਬਸ ਉਹ ਚੀਜ਼ ਦਾ ਧਿਆਨ ਰੱਖਣਾ। ਤੇ ਇੱਕ ਲਓ ਜੀ, ਦੇਖੋ, ਦੇਖੋ ਕਿੰਨਾ ਵਧੀਆ ਇਹ ਬਣ ਕੇ ਤਿਆਰ ਹੋਇਆ ਹੈਗਾ ਨਾ। ਦੇਖ, ਜਦੋਂ ਤੁਸੀਂ ਇਹਦੀ ਕਟਾਈ ਕਰਨੀ ਆ, ਇੱਕ ਚੀਜ਼ ਦਾ ਤੁਸੀਂ ਮੇਰੀਆਂ ਭੈਣਾਂ ਨੇ ਧਿਆਨ ਦੇਣਾ ਹੈਗਾ। ਹੁਣ ਮੇਰੇ ਕੋਲ ਕੈਮਰਾ ਫੜਨ ਵਾਲਾ ਵੀ ਕੋਈ ਹੈ ਨਹੀਂ ਗਾ। ਮੈਂ ਤੁਹਾਨੂੰ ਕੈਮਰਾ ਦੱਸਦੀ, ਦੇਖੋ ਜੀ, ਇੱਕ ਮੈਂ ਥੋੜ੍ਹਾ ਜਿਹਾ ਆਪ ਇਕੱਲੀ ਬਣਾ ਕੇ ਰਾਜੀ ਹੁੰਦੀ। ਲਓ ਜੀ, ਦੇਖੋ, ਦੇਖੋ ਜੀ, ਬਣ ਕੇ ਆਪਾਂ ਤਿਆਰ ਸਿਲਾਈ ਕਰ ਲਿਆ ਨਾ। ਅੱਜ ਆਪਾਂ ਤੁਹਾਨੂੰ ਇਕੱਲੀ ਸਿਲਾਈ ਬਾਰੇ ਦੱਸਾਂਗੇ ਤੇ ਜੜ੍ਹਾਂ ਜੜ ਕੇ ਆਪਾਂ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ। ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਕਛਹਿਰੇ ਬਣਾਉਣ ਬਾਰੇ ਸਿੱਖਣਾ ਗਾ, ਦੇਖੋ ਜੀ ਕਿੰਨਾ ਵਧੀਆ ਇੱਕੋ ਜਿਹਾ ਸਾਰ ਹੋ ਗਿਆ ਨਾ ਕਛਹਿਰਾ, ਕਿਸੇ ਪਾਸੇ ਕੋਈ ਇਹਦਾ ਵਲ ਨਹੀਂ ਪੈਂਦਾ ਹੈਗਾ। ਦੇਖੋ ਜੀ, ਤੁਸੀਂ ਵੀ ਇਸ ਤਰ੍ਹਾਂ ਹੀ ਪਹਿਲਾਂ ਸਿਲਾਈ ਕਰ ਲੈਣਾ। ਆਪਾਂ ਹੁਣ ਇਹਨੂੰ ਕਟਾਈ ਦੱਸਦੇ ਹਾਂ ਆਪਾਂ ਤੇ ਵੀ ਕੱਟਣਾ ਕਿਸ ਤਰ੍ਹਾਂ ਵਾ। ਲਓ ਜੀ ਦੇਖੋ, ਇਹ ਆਪਾਂ ਵਿਛਾ ਕੇ ਇੱਕੋ ਜਿਹਾ ਕਰ ਲਿਆ। ਦੇਖੋ ਜੀ, ਇੱਕੋ ਜਿਹਾ ਅਸੀਂ ਚਾਰੇ ਪਾਸੇ ਰੱਖ ਲਿਆ। ਹੁਣ ਆਪਾਂ ਇਹਦੀ ਐਂਚੀ ਟੇਪ ਦੇ ਨਾਲ ਨਾ ਨਿਸ਼ਾਨੀ ਲਾਉਣੀ ਹੈ। ਦੇਖੋ ਜੀ, ਆਪਾਂ ਆਹ ਇੱਥੋਂ ਖੂੰਜੇ ਤੋਂ ਨਿਸ਼ਾਨੀ ਲਾਉਣ ਲੱਗ ਜਾਂਦੇ, ਇੱਥੋਂ ਲਾਉਣੀ ਆ। ਦੇਖੋ ਜੀ, ਆਪਾਂ ਇੱਥੋਂ ਨਿਸ਼ਾਨੀ ਲਾ ਕੇ ਦੇਖੋ ਜੀ, ਆਹ ਚੀਜ਼ਾਂ ਜਿਹੜੀਆਂ ਸਾਈਡ ਤੇ ਤੁਹਾਨੂੰ ਆਪੇ ਪਤਾ ਲੱਗ ਤੁਹਾਨੂੰ ਕਟਾਈ ਵੇਲੇ ਤੁਹਾਨੂੰ ਪਤਾ ਲੱਗ ਸਾਈਡ ਤੇ ਹੋਊਗਾ। ਇੱਥੋਂ ਤੋਂ ਲੈ ਕੇ ਤੁਸੀਂ ਨੀਚੇ ਤੱਕ ਤੁਸੀਂ ਕਟਾਈ ਕਰ ਦੇਣੀ ਇਹਦੀ। ਲਓ ਜੀ, ਆਪਾਂ ਤੁਹਾਨੂੰ ਕਟਾਈ ਕਰਕੇ ਦੱਸਦੇ ਹਾਂ।
ਦੇਖੋ ਜੀ, ਇਹ ਆਪਾਂ ਲਾ ਲਈ ਨਿਸ਼ਾਨੀ। ਜਿਹੜੀ ਆਹ ਚੀਜ਼ ਆ, ਤੁਸੀਂ ਇਹਦਾ ਵੀ ਖਿਆਲ ਕਰੋ ਵੀ ਇਹ ਵਿਚਾਲੇ ਆਉਣੀ ਚਾਹੀਦੀ ਆ, ਵੀ ਤੁਸੀਂ ਇਹ ਨਾ ਹੋਵੇ ਤੁਸੀਂ ਇੱਧਰਲੇ ਪਾਸੇ ਬੈਠੋ ਨਿਸ਼ਾਨੀ ਐਂ ਕੱਟ ਲਓ, ਇਹ ਤਾਂ ਨਹੀਂ ਕੱਟਣੀ ਗੀ। ਆਹ ਚੀਜ਼ ਤੋਂ ਲੈ ਕੇ ਵੀ ਜਾਣੀ ਜਿਵੇਂ ਤੀਰ ਤੁੱਕਾ ਇੱਧਰ ਨੂੰ ਹੋ ਗਿਆ, ਆਹ ਸਿਲਾਈ ਦਾ ਹੋ ਗਿਆ ਤੇ ਆਹ ਕਟਾਈ ਦਾ ਹੋ ਗਿਆ। ਆਪਾਂ ਤੁਹਾਨੂੰ ਬਹੁਤ ਸੌਖੇ ਤਰੀਕੇ ਨਾਲ ਦੱਸਦੇ ਹਾਂ। ਕੋਈ ਗੱਲ ਨਹੀਂ, ਸਕਰੀਨ 'ਤੇ ਆਪਣਾ ਨੰਬਰ ਹੁੰਦਾ, ਤੁਹਾਨੂੰ ਨਾ ਵੀ ਪਤਾ ਲੱਗਿਆ ਆਪਾਂ ਤੁਹਾਨੂੰ ਤਾਂ ਵੀ ਦੱਸ ਦਾਂਗੇ। ਲਓ ਜੀ, ਪਰ ਜਿਹੜੀ ਮੇਰੀ ਭੈਣਾਂ ਕਹਿੰਦੇ ਕੋਈ ਵੀਡੀਓ ਪਹੁੰਚੀ ਨਹੀਂ ਨਾ, ਤੁਸੀਂ ਕੱਢ ਕੇ ਦੇਖਿਆ ਕਰੋ ਆਪਣੀਆਂ ਵੀਡੀਓ। ਲਓ ਜੀ, ਆਪਾਂ ਹੁਣ ਆਹ ਖੂੰਜੇ ਤੋਂ ਫੜ ਕੇ ਨਾ, ਇੱਥੋਂ ਆਹ ਨੁੱਕਰ ਤੋਂ ਫੜ ਕੇ ਤੇ ਕਟਾਈ ਕਰਨ ਲੱਗੇ ਹਾਂ ਆਪਾਂ, ਜਿੱਥੇ ਜਿੱਥੇ ਆਪਣੀ ਨਿਸ਼ਾਨੀ ਲਾਈ ਹੋਈ ਹੈ। ਦੇਖੋ ਜੀ, ਸਾਡੇ ਵੀ ਦੇਖੋ ਰਿਸ਼ਤੇਦਾਰੀ ਦੇ ਵਿੱਚ ਮੇਰੇ ਪੇਕੇ, ਮੇਰੇ ਸਹੁਰੇ ਕੋਈ ਨਹੀਂ ਕਛਹਿਰੇ ਵਗੈਰਾ ਜਾਣਦੇ ਸਿਲਾਈ ਕਰਨ, ਕੋਈ ਨਹੀਂ ਜਾਣਦਾ, ਸਿਰਫ ਮੈਂ ਹੀ ਜਾਣਦੀ ਹਾਂ। ਵੈਸੇ ਆਪਾਂ ਮਾਣ ਨਹੀਂ ਕਰਦੇ ਕਿ ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਸ਼ੌਂਕ ਆ, ਆਪਾਂ ਸਿੱਖ ਲਿਆ, ਕਿਸੇ ਨੂੰ ਨਹੀਂ ਸ਼ੌਂਕ ਹੁੰਦਾ ਨਹੀਂ ਸਿੱਖਦਾ। ਨਾਲੇ ਸਾਡੇ ਕੋਲ ਕੋਈ ਕਛਹਿਰੇ ਪਾਉਂਦਾ, ਸਾਡਾ ਹੁਣ ਇੱਥੇ ਮੇਰੀ ਬੀਬੀ ਸਾਡੀ ਸੱਸ ਹੀ ਪਾਉਣ ਲੱਗੀ, ਸਾਡੇ ਕੋਈ ਨਹੀਂ ਪਾਉਂਦਾ ਕਛਹਿਰੇ। ਆਹ ਦੇਖੋ ਜੀ, ਲਓ ਕੱਟ ਕਰ ਲਿਆ ਨਾ ਆਪਾਂ, ਇਹ ਦੇਖੋ ਕੱਟਿਆ ਗਿਆ। ਲਓ, ਇਹ ਆਪਾਂ ਕੱਟ ਲਿਆ। ਲਓ ਜੀ, ਹੁਣ ਆਪਾਂ ਇੱਥੋਂ ਫੜ ਕੇ ਨਾ, ਲਓ ਦੇਖੋ ਜੀ, ਬਣ ਗਿਆ ਨਾ ਕਛਹਿਰਾ ਆਪਣਾ। ਦੇਖੋ, ਕਛਹਿਰਾ ਬਣ ਗਿਆ। ਹੁਣ ਆਪਾਂ ਜਿਹੜੀ ਇਹਨਾਂ ਦੇ ਪਹੁੰਚੇ ਆ, ਜਿਹੜੀ ਇਹਦੀ ਆਪਾਂ ਨਿਸ਼ਾਨੀ ਲਾਉਣੀ ਨਾ, ਜਿਹੜੀ ਆਹ ਹੁੰਦੀਆਂ ਸਾਈਡਾਂ ਵਾਲੀਆਂ, ਆਪਾਂ ਅੱਧ ਤੇ ਕਰ ਲਿਆ ਨਾ। ਅੱਧ ਤੇ ਆਪਾਂ ਦੇਖਦੇ ਹਾਂ ਆਪਾਂ ਕਿੰਨੇ ਇੰਚ ਤੇ ਰੱਖਾਂਗੇ ਇੱਥੇ। ਇੱਕ ਮਿੰਟ, ਆਪਾਂ ਇੱਥੇ ਰੱਖ ਲੈਂਦੇ ਹਾਂ, ਮਸ਼ੀਨ ਤੇ ਰੱਖ ਲੈਂਦੇ, ਤੁਹਾਨੂੰ ਪ੍ਰੋਪਰ ਦਿਸ ਜੂਗਾ, ਨਾਲ ਚਾਨਣ ਪੈਂਦਾ ਇੱਧਰ। ਦੇਖੋ ਜੀ, ਕਛਹਿਰਾ ਆਪਾਂ ਕੱਟ ਕੇ ਤਿਆਰ ਕਰ ਲਿਆ। ਬਿਲਕੁਲ ਕੋਈ ਬਾਲ ਨਹੀਂ, ਕੁਛ ਨਹੀਂ ਪੈਂਦਾ ਇਹਦੇ 'ਚ। ਇਹਨੂੰ ਆਪਾਂ ਦੂਹਰਾ ਕਰ ਲੈਣਾ ਗਾ। ਲਓ ਜੀ, ਆਹ ਆਪਾਂ ਦੂਹਰਾ ਕਰ ਲਿਆ ਇਹਨੂੰ। ਲਓ, ਆਹ ਤਲੜੀ ਸਾਈਡ ਪੌਂਚੇ ਵਾਲੀ ਹੋ ਗਈ, ਆਹ ਤਲੜੀ ਸਾਈਡ ਦੂਹਰਾ ਕਰ ਲੈਣਾ। ਦੂਹਰੇ ਕਰਕੇ ਤੁਸੀਂ ਫਿਰ ਇਹਦੇ ਤੇ ਕੱਟਣਾ ਇਹਨੂੰ, ਕਿ ਜਿਹੜੀ ਆਪਣੀ ਹੇਠੋਂ ਲੱਤ ਆਪਾਂ ਪਾਉਣੀ ਹੁੰਦੀ ਆ। ਦੇਖੋ, ਲਓ ਜੀ, ਆਪਾਂ ਇਹਨੂੰ 14 ਇੰਚ ਤੇ ਨਿਸ਼ਾਨੀ ਲਾਉਣੀ ਆ, 14 ਤੇ।
14 ਇੰਚ ਤੇ ਆਪਾਂ ਨਿਸ਼ਾਨੀ ਲਾਉਣੀ ਆ। 14 ਇੰਚ ਤੇ ਨਿਸ਼ਾਨੀ ਲਾ ਲਈ ਤੇ ਜਿਹੜਾ ਵਿਚਾਲਾ ਮੇਨ ਹੁੰਦਾ ਆਪਣੇ ਕੋਲੋਂ 11 ਇੰਚ ਤੇ ਰਹਿ ਗਿਆ। ਹੁਣ ਦੇਖੋ ਜੀ, ਜਿਹੜਾ ਆਪਣਾ ਪੌਂਚਾ ਆਪਾਂ ਪਾਵਾਂਗੇ ਨਾ, ਤੇ ਇੰਨਾ ਆਪਣੇ ਕੋਲ ਉਹ 11 ਇੰਚ ਰਹਿ ਗਿਆ। ਲਓ ਜੀ, ਕਿਉਂਕਿ ਸਾਈਜ਼ ਵੱਡੇ ਛੋਟੇ ਦੇ ਹਿਸਾਬ ਨਾਲ ਵੀ ਚੱਲ ਜਾਂਦਾ ਵਾ। ਤੇ ਇਹਨੂੰ ਹੁਣ ਆਪਾਂ ਕੱਟ ਕਰ ਲੈਣਾ। ਆਪਾਂ ਤੁਹਾਨੂੰ ਜੜਨਾ ਸਵੇਰੇ ਦੱਸਾਂਗੇ ਆਪਾਂ ਕਿੱਦਾਂ ਜੜਾਂਗੇ ਉਹਨੂੰ। ਲਓ ਜੀ, ਇਸ ਤਰ੍ਹਾਂ ਆਪਾਂ ਦੋਨਾਂ ਨੂੰ ਆਹ ਨਿਸ਼ਾਨੀ ਆਪਣੇ ਕੋਲ ਲਾਈ ਹੋਈ ਸੀ, ਇਹਨੂੰ ਥੋੜ੍ਹਾ ਜਿਹਾ ਆਪਾਂ ਕੱਟ ਲਾ ਲੈਂਦੇ, ਥੋੜ੍ਹਾ ਜਿਹਾ। ਲਓ ਜੀ, ਥੋੜ੍ਹਾ ਜਿਹਾ ਆਪਾਂ ਕੱਟ ਲਾ ਲਿਆ, ਜਿੰਨੇ ਕੁ ਵਿੱਚ ਦੀ ਆਪਣੀ ਕੈਂਚੀ ਨਿਕਲੀ। ਕੱਟ ਲਿਆ। ਲਓ ਜੀ, ਹੁਣ ਉੱਪਰਲਾ ਪਾਸਾ ਵੀ ਆਪਾਂ ਕੱਟ ਲੈਣਾ ਇਸੇ ਤਰ੍ਹਾਂ ਹੀ। ਜੇ ਕਿਸੇ ਪਾਸੇ ਆਪਣਾ ਕੋਈ ਵਲ ਨਹੀਂ ਪਿਆ ਗਾ, ਸਾਰਾ ਪ੍ਰੋਪਰ ਸਿੱਧਾ ਆਇਆ ਗਾ ਆਪਣਾ। ਦੇਖੋ ਜੀ, ਇਹ ਆਪਾਂ ਕਛਹਿਰਾ ਕੱਟ ਲਿਆ, ਇਹ ਜਿਹੜਾ ਥੱਲੇ ਪੌਂਚਾ ਪਊਗਾ ਆਪਾਂ ਉਹ ਕੱਟ ਲਿਆ। ਲਓ ਜੀ, ਲਓ ਦੇਖੋ, ਮੈਂ ਨਾ ਵੀਡੀਓ ਦੇ ਵਿੱਚ ਮੈਂ ਐਨਕਾਂ ਬਹੁਤ ਘੱਟ ਲੈ ਕੇ ਆਉਂਦੀ ਹੁੰਦੀ, ਮੈਂ ਐਨਕ ਉਹਦੀ ਲਾ ਦਿੰਦੀ ਹੁੰਦੀ ਹਾਂ। ਦੇਖੋ ਜੀ, ਤੇ ਮੈਨੂੰ ਦੀਂਹਦਾ ਨਹੀਂ ਜਮੀ ਐਨਕਾਂ ਤੋਂ ਬਿਨਾਂ, ਮੇਰਾ ਸਿਰ ਦੁਖਣ ਲੱਗ ਜਾਂਦਾ ਵਾ। ਆਪਾਂ ਤੁਹਾਨੂੰ ਸਾਰਾ ਦਿਖਾਤਾ। ਆ ਜਿਹੜਾ ਪੌਂਚਾ ਪਊਗਾ ਆਪਾਂ ਤੁਹਾਨੂੰ ਸਵੇਰੇ ਪੌਂਚਾ ਜੜ ਕੇ ਦਿਖਾਵਾਂਗੇ। ਚਲੋ ਜੀ ਠੀਕ ਆ, ਵੀਡੀਓ ਵੀ ਆਪਣੀ ਜ਼ਿਆਦਾ ਲੰਬੀ ਹੋ ਗਈ ਤੇ ਕੱਟ ਕੇ ਆਪਾਂ ਤੁਹਾਨੂੰ ਦਿਖਾਤਾ ਵੀ ਆਪਾਂ ਵੀ ਕਛਹਿਰਾ ਆਪਾਂ ਐਂ ਕਟਾਈ ਕੀਤੀ ਹੈ। ਚਲੋ ਜੀ ਠੀਕ।